ਦੂਜੇ ਪਾਸੇ ਗਿਆਨੀ ਤੜੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਚੋਣ ਕਮਿਸ਼ਨ ਕੋਲ ਜਾਵਾਂਗੇ ਤੱਕੇ ਨਾਲ ਖੋਣ ਵਾਲੀ ਅਕਾਲੀ ਦਲ ਦਾ ਦਫਤਰ ਤੱਕੜੀ ਚੋਣ ਨਿਸ਼ਾਨ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿਵਾਦ ਚੱਲ ਰਿਹਾ ਗਿਆਨੀ ਤੜਾ ਤੇ ਬਾਦਲ ਤੜਾ ਇੱਕ ਦੂਜੇ ਤੇ ਇਲਜ਼ਾਮਾਂ ਦੀ ਬੁਸ਼ਾੜ ਕਰ ਰਹੇ ਨੇ ਬਾਦਲ ਨਾਲ ਸੰਬੰਧਤ ਆਗੂਆਂ ਨੇ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਖੁਰਚਣਾ ਫੇਰਨ ਦੀ ਚੇਤਾਵਨੀ ਦਿੱਤੀ ਹੈ ਜਿਸਦੀ ਕਾਫੀ ਚਰਚਾ ਹੋ ਰਹੀ ਹੈ ਗਿਆਨੀ ਦੇ ਵਿਰੋਧੀ ਵੀ ਟਿੱਪਣੀ ਦੀ ਹਲੋਚਨਾ ਕਰ ਰਹੇ ਨੇ ਦੂਜੇ ਪਾਸੇ ਗਿਆਨੀ ਧੜੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਕਮਿਸ਼ਨ ਕੋਲ ਜਾਵਾਂਗੇ ੱੱਕੇ ਨਾਲ ਕੋਣ ਵਾਲੀ ਕੋਈ ਗੱਲ ਨਹੀਂ ਇਸ ਤੋਂ ਇਲਾਵਾ ਗਿਆਨੀ ਰਗਵੀਰ ਸਿੰਘ ਦੀ ਟਿੱਪਣੀ ਦਾ ਜਵਾਬ ਨਵੇਂ ਪ੍ਰਧਾਨ ਤੇ ਸਾਬਕਾ ਜਥੇਦਾਰ ਨੇ ਦਿੱਤਾ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਘਟਨਾਕ੍ਰਮ ਕੀ ਹੈ ਉਸ ਦਾ ਪੂਰਾ ਬੇਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਅਪੀਲ ਹੈ ਕਿ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ ਆਪਾਂ ਗੱਲ ਅਕਾਲੀ ਵਰਸਸ ਅਕਾਲੀ ਦੀ ਕਰ ਰਹੇ ਸੀ ਗਿਆਨੀ ਧੜੇ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੰਡੀਗੜ੍ਹ ਦਫ਼ਤਰ ਸਿੱਖ ਕੌਮ ਦੀ ਜਾਇਦਾਦ ਹੈ ਜਿਸ ਨੂੰ ਸੁਖਵੀਰ ਬਾਦਲ ਆਪਣੀ ਜਾਇਦਾਦ ਵਣਾਈ ਬੈਠਾ ਹੈ 3.5 ਏਕੜ ਅਰਬਾਂ ਦੀ ਜ਼ਮੀਨ ਉੱਪਰ ਨੀਅਤ ਖੋਟੀ ਕਰਕੇ ਕਬਜ਼ਾ ਰਾਤ ਨੂੰ ਸੌਣ ਲੱਗੇ ਸੋਚਦਾ ਕਿ ਇੱਕ ਦਿਨ ਇੱਕ ਹੋਰ ਸੁਖ ਵਿਲਾਸ ਸਥਾਪਨਾਵਾਂਗੇ ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਇਆ ਚੀਮਾ ਬੰਟੀ ਰਮਾਣਾ ਡਾਇਰੈਕਟਰ ਲਗਾਏ ਗਏ ਨੇ ਲਾਲਚ ਦਫਤਰਾਂ ਦੀ ਅਰਬਾ ਰੁਪਏ ਦੀ ਜ਼ਮੀਨ ਹੈ ਪਰ ਪੰਥਕ ਦਿਨ ਆਪਣੇ ਘੋੜੇ ਇੱਥੇ ਜ਼ਰੂਰ ਬਨੇਗਾ ਇੱਥੇ ਸੁਖ ਵਿਲਾਸ ਨਹੀਂ ਬਨੇਗਾ ਅੱਜ ਜਿਹੜੇ ਕਲੇਰ ਚੰਜਰ ਵਰਗੇ ਪੰਥ ਦੇ ਦਫ਼ਤਰ ਬੈਠ ਕੇ ਧਮਕੀਆਂ ਦਿੰਦੇ ਨੇ ਉਹ ਸੁਣ ਲੈਣ ਕਲੇਰ ਸਿਆ ਤੁਹਾਡੇ ਪਰਿਵਾਰ ਦੀ ਦੇਣ ਹੈ ਕਿ ਤੁਸੀਂ ਸੁਮੇਤ ਸਿੰਘ ਸੈਣੀ ਦੇ ਕੇਸ ਲੜੇ ਬਾਦਲ ਤੁਹਾਡੇ ਵਰਗੇ ਪੰਥ ਦੋਖਿਆਂ ਨੂੰ ਹਮੇਸ਼ਾ ਵੱਡੇ ਅਹੁਦੇ ਦਿੰਦੇ ਨੇ ਜਿਵੇਂ ਤੁਹਾਡੇ ਪਿਤਾ ਸਤਨਾਮ ਸਿੰਘ ਕਲੇਰ ਨੂੰ ਗੁਰਦੁਆਰਾ ਜਿਊਰੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਲਗਾ ਕੇ ਅਤੇ ਤੁਹਾਨੂੰ ਮੁੱਖ ਬਲਾਰਾ ਲਗਾ ਕੇ ਦਿੱਤਾ ਹੈ ਜਿਵੇਂ ਨੇ ਕੋਦਰ ਗੋਲੀ ਕਾਣ ਦੇ ਦੁਖੀ ਦਰਬਾਰਾ ਗੁਰੂ ਨੂੰ ਕੋਰ ਕਮੇਟੀ ਮੈਂਬਰ ਬਣਾ ਕੇ ਇਨਾਮ ਦਿੱਤਾ ਇਸ ਦੌਰਾਨ ਚਰਨਜੀਤ ਸਿੰਘ ਬਰਾੜ ਨੇ ਦੋ ਨਾਰੇ ਵੀ ਦਿੱਤੇ ਉਹਨਾਂ ਕਿਹਾ ਕਿ ਪੰਨ ਦਾ ਨਾਰਾ ਕਿ ਅਕਾਲੀ ਦਲ ਆਜ਼ਾਦ ਕਰਵਾਉਣਾ ਪੰਥ ਦੀ ਝੋਲੀ ਪਾਉਣਾ ਦੂਜੇ ਨਾਰੇ ਦੇ ਵਿੱਚ ਉਹਨਾਂ ਕਿਹਾ ਕਿ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੁਲਾਜ਼ਮ ਪਹੁੰਚਾਉਣੇ ਨੇ ਪੰਥ ਪ੍ਰਸਤ ਲਿਆਉਣੇ ਨੇ ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਚ ਪਿਛਲੇ ਲੰਬੇ ਸਮੇਂ ਚ ਪੰਥਕ ਵਿਰਤੀ ਵਾਲੇ ਪ੍ਰਧਾਨ ਬਣਦੇ ਰਹੇ ਨੇ ਤੇ ਵੱਡੇ ਕਦਮ ਦੇ ਆਗੂ ਸਨ ਜਿਨ੍ਹਾਂ ਕੋਲ ਪੰਥਕ ਪੈਰਾਵਾ ਤੇ ਸ੍ਰੀ ਸਾਹਿਬ ਕਿਰਪਾਨ ਉਹਨਾਂ ਦੇ ਹੱਥ ਚ ਸ਼ਜੋਫਿਤ ਹੁੰਦੀ ਸੀ ਪਰ ਲਗਭਗ 35 ਸਾਲ ਬਾਅਦ ਇੱਕ ਵਾਰ ਫਿਰ ਅਕਾਲ ਤਖਤ ਤੋਂ ਹੋਈ ਭਰਤੀ ਤਹਿਤ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ 'ਚ ਕਿਰਪਾਨ ਵੇਖਣ ਨੂੰ ਮਿਲ ਰਹੀ ਹੈ ਜਦਕਿ ਇਸ ਤੋਂ ਪਹਿਲਾਂ 1982-83 ਮੌਕੇ ਸੰਤ ਹਰਚਰਨ ਸਿੰਘ ਲੋਂਗਵਾਲ ਅਤੇ ਉਸ ਤੋਂ ਬਾਅਦ ਮਰਹੂਮ ਜ਼ੱਤੇਦਾਰ ਜਗਦੇਵ ਸਿੰਘ ਤਲਵੰਡੀ ਦੇ ਪ੍ਰਧਾਨ ਹੁੰਦੇ ਆ ਹੱਥਾਂ 'ਚ ਕਿਰਪਾਨ ਹੋਇਆ ਕਰਦੀ ਸੀ ਉਸ ਤੋਂ ਬਾਅਦ ਇਹ ਸਮਾਂ ਚੱਲਿਆ ਗਿਆ ਪਰ ਹੁਣ 35 ਸਾਲ ਬਾਅਦ ਫਿਰ ਹੱਥ 'ਚ ਕਿਰਪਾਨ ਫੜ ਕੇ ਸਿੱਖੀ ਉੱਤੇ ਅਕਾਲੀ ਦਲ ਦੀ ਗੱਲ ਕਰਨ ਵਾਲੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾ ਹੈ ਕਿ ਪੰਥਰਤਨ ਮਾਸਟਰ ਤਾਰਾ ਸਿੰਘ ਅਤੇ ਹੋਰ ਨਾ ਸਮੇਂ-ਸਮੇਂ ਤੇ ਉਹਨਾਂ ਪ੍ਰਧਾਨਾਂ ਵਾਂਗ ਕਿਰਪਾਨਤਾਰੀ ਪ੍ਰਧਾਨ ਅਕਾਲੀ ਦਲੋਂ ਮੁੜ ਸਰਜੀਤ ਕਰ ਲਈ ਲਾਹੇਵੰਦ ਹੋ ਸਕਦੇ ਨੇ ਇਸ ਦੀ ਚਰਚਾ ਅੱਜ ਭੋਗਾਂ ਸੋਗਾਂ ਅਤੇ ਹੋਰ ਕਾਰਜਾਂ 'ਚ ਜੁੜੇ ਟਕਸਾਲੀ ਅਕਾਲੀ ਆਗੂ ਤੇ ਪੰਥ ਨਾਲ ਜੁੜੇ ਲੋਕ ਇੱਕ ਦੂਜੇ ਕੋਲ ਕਰ ਲੱਗ ਪਏ ਨੇ ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਨਵਾਂ ਬਣਿਆ ਅਕਾਲੀ ਦਲ ਆਪਣਾ ਹਮਖਿਆਲੀਆਂ ਨਾਲ ਜੋ ਵੱਡੇ ਪੱਧਰ ਤੇ رابطہ ਕਾਇਮ ਕਰ ਰਿਹਾ ਉੱਚ ਕਿੰਨਾ ਕਿ ਸਫਲ ਹੁੰਦਾ ਇਸ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਬਣ ਜਾਣ ਸੰਬੰਧੀ ਪੁੱਛੇ ਸਵਾਲ ਦੇ ਜਵਾਬ ਵਿੱਚ ਗਿਆਨੀ ਰਗਵੀਰ ਸਿੰਘ ਨੇ ਆਪਣੀ ਮਿਸਾਲ ਦਿੰਦਿਆਂ ਕਿਹਾ ਕਿ ਉਹ ਗੁਰੂ ਘਰ ਦੀ ਚਾੱਕਰੀ ਨੂੰ ਛੱਟ ਕੇ ਕਦੇ ਵੀ ਕਿਸੇ ਹੋਰ ਦੀ ਚਾੱਕਰੀ ਕਰਨ ਨੂੰ ਤਿਆਰ ਨਹੀਂ ਹਨ ਉਹਨਾਂ ਨੇ ਕਿਹਾ ਕਿ ਗੁਰੂ ਘਰ ਦੀ ਸੇਵਾ ਸਭ ਤੋਂ ਵੱਡੀ ਹੈ ਜਿੱਥੇ ਆ ਕੇ ਹਰ ਕੋਈ ਨਤਮਸਤਕ ਹੁੰਦਾ ਹੈ ਉਹਨਾਂ ਅਸਿੱਧੇ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਫੈਸਲੇ ਦਾ ਸਮਰਥਨ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਗੁਰੂ ਰਾਮਦਾਸ ਜੀ ਦੀ ਦਰਤਈ ਸੇਵਾ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ ਹਾਤੇ ਇਸ ਦਰ ਨੂੰ ਛੱਡ ਕੇ ਕਿਸੇ ਹੋਰ ਦੀ ਚੱਕਰੀ ਚ ਜਾਣਾ ਸਹੀ ਨਹੀਂ ਹੈ ਗਿਆਨੀ ਰਗਵੀਰ ਸਿੰਘ ਨੇ ਕਿਹਾ ਕਿ ਗੁਰੂ ਦੇ ਦਰ ਦੀ ਮਹੱਤਤਾ ਬੇਮਿਸਾਲ ਹੈ ਤੇ ਗੁਰੂ ਦੇ ਦਰ ਨੂੰ ਛੱਡ ਕੇ ਸਿਆਸਤ 'ਚ ਜਾਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਉਹਨੇ ਕਿਹਾ ਕਿ ਇੱਕ ਜਥੇਦਾਰ ਦੀ ਪਦਵੀ ਪ੍ਰਧਾਨਗੀ ਦੀ ਪਦਵੀ ਨਾਲੋਂ ਬਹੁਤ ਵੱਡੀ ਹੈ ਜਿਸ ਨੂੰ ਮਾਨਤਾ ਦਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਕਦਮ ਨਹੀਂ ਚੁੱਕਣਾ ਚਾਹੀਦਾ ਸੀ ਗਿਆਨੀ ਰਗਵੀਰ ਸਿੰਘ ਨੇ ਲਾਲ ਕਿਲੇ ਤੇ ਹੋរ ਹੈ ਸਮਾਗਮ ਚ ਵਿਸ਼ੇਸ਼ ਸੱਦੇ ਤੇ ਗਏ ਅੰਮ੍ਰਿਤਧਾਰੀ ਗੁਰਸਿੱਖ ਸਰਪੰਚ ਗੁਰਧਿਆਨ ਸਿੰਘ ਨੂੰ ਕਿਰਪਾਨ ਕਾਰਨ ਦਾਖਲ ਹੋਣ ਤੋਂ ਰੋਕਣ ਤੇ ਵੀ ਨਿੰਦਿਆ ਕੀਤੀ ਉਹਨਾਂ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਨਾਲ ਅਜਿਹਾ ਵਿਤਕਰਾ ਹੋ ਰਿਹਾ ਹੈ ਉਹਨਾਂ ਨੂੰ ਲਾਲ ਕਿਲੇ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਨੇ ਕਿਰਪਾਨ ਪਹਿਨੀ ਹੋਈ ਸੀ ਜੋ ਕਿ ਸਾਡਾ ਧਾਰਮਿਕ ਚਿੰਨ੍ਹ ਹੈ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਸਿੱਖਾਂ ਨਾਲ ਵਿਕਰਾ ਆਜ਼ਾਦੀ ਤੋਂ ਬਾਅਦ ਵੀ ਜਾਰੀਆਂ ਉਹਨੇ ਵੀ ਕਿਹਾ ਕਿ ਸਿੱਖ ਗੁਰੂਆਂ ਤੇ ਪ੍ਰਮੁੱਖ ਸ਼ਖਸੀਅਤਾਂ ਬਾਰੇ ਡਿਜੀਟਲ ਮੀਡੀਆ ਤੇ ਵੱਡੀ ਗਿਣਤੀ ਵਿੱਚ AI ਵੀਡੀਓ ਤੇ ਫੋਟੋ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਨੇ ਹਾਲੀ ਵਿੱਚ ਇੱਕ AI ਵੀਡੀਓ ਵੀ ਡਿਜੀਟਲ ਮੀਡੀਆ ਤੇ ਪ੍ਰਸਾਰਿਤ ਕੀਤੀ ਗਈ ਜਿਸ ਵਿੱਚ ਹਰਮੰਦਰ ਸਾਹਿਬ ਨੂੰ ਟਾਇਆ ਦਿਖਾਇਆ ਗਿਆ ਸੀ ਜੋ ਕਿ ਬਹੁਤ ਮੰਦਭਾਗ ਹੈ ਇਸ ਲਈ ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਪੱਤਰ ਸ਼ਿਕਾਇਤ ਵੀ ਦਰਜ ਕਰਵਾਈ ਹੈ ਜਿਸ ਵਿੱਚ ਅਜਿਹੇ AI ਵੀਡੀਓ ਬਣਾਉਣ ਵਾਲਿਆਂ ਵਿਰੁੱਧ ਠੋਕਵੇਂ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਉਹਨਾਂ ਅੱਗੇ ਬੋਲਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸਰ ਟੱਕਣ ਲਈ ਰਮਾਲ ਹਰਮੰਦਰ ਸਾਹਿਬ ਦੇ ਸਾਰੇ ਦਰਵਾਜ਼ਿਆਂ ਤੇ ਉਪਲਬਧ ਕਰਵਾਏ ਗਏ ਨੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਖੰਡੇ ਦੇ ਚਿੰਨ ਵਾਲੇ ਰਮਾਲ ਨਾ ਬਣਾਉਣ ਕਿਉਂਕਿ ਮੱਥਾ ਟੇਕਣ ਤੋਂ ਬਾਅਦ ਲੋਕ ਅਕਸਰ ਇਹਨਾਂ ਰਮਾਲਾਂ ਨੂੰ ਸੜਕਾਂ ਤੇ ਸੁੱਟ ਦਿੰਦੇ ਨੇ ਜੋ ਸਿੱਖ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੈ ਉਹਨਾਂ ਕਿਹਾ ਕਿ ਪਤਾ ਲੱਗਿਆ ਕਿ ਕੁਝ ਦੁਕਾਨਦਾਰ ਸ਼ਰਧਾਲੂਆਂ ਨੂੰ ਇਹ ਕਹਿ ਕੇ ਗੁੰਮਰਾਹ ਕਰਦੇ ਨੇ ਕਿ ਜੇਕਰ ਉਹ ਰਮਾਲਾ ਸਾਹਿਬ ਨਹੀਂ ਚੜਾਉਂਦੇ ਤਾਂ ਉਹਨਾਂ ਦੀ ਯਾਤਰਾ ਪੂਰੀ ਨਹੀਂ ਹੋਵੇਗੀ ਅਸੀਂ ਸ਼ਰਧਾਲੂਆਂ ਨੂੰ ਅਪੀਲ ਕਰਦੇ ਹਾਂ ਕਿ ਜਦ ਉਹ ਹਰਿਮੰਦਰ ਸਾਹਿਬ ਆਉਂਦੇ ਨੇ ਤਾਂ ਉਨ੍ਹਾਂ ਦੀ ਯਾਤਰਾ ਪੂਰੀ ਮੰਨੀ ਜਾਂਦੀ ਆ ਉਹਨਾਂ ਨੂੰ ਇਸ ਮਕਸਦ ਲਈ ਰਮਾਲਾ ਸਾਹਿਬ ਚੜਾਉਣ ਦੀ ਜ਼ਰੂਰਤ ਨਹੀਂ ਹੈ ਉੱਧਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਦਲ ਵਿੱਚ ਵਿਅਕਤੀ ਵਿਸ਼ੇਸ਼ ਦੀ ਵਜ੍ਹਾ ਸਮੁੱਚੀ ਪਾਰਟੀ ਸਲਾਹ ਨਾਲ ਪੰਥ ਅਤੇ ਲੋਕ ਹਿੱਤ ਵਿੱਚ ਫੈਸਲੇ ਲਵੇਗੀ ਉਹਨਾਂ ਕਿਹਾ ਕਿ ਵਿਧਾਨ ਸਭਾ ਤਰਨਤਾਰਨ ਜਮਿਨੀ ਚੋਣ ਬਾਰੇ ਪਾਰਟੀ ਦਾ ਸਮੁੱਚਾ ਢਾਂਚਾ ਫੈਸਲਾ ਲਵੇਗਾ ਸੰਸਾਦ ਗਿਆਨੀ ਰਗਵੀਰ ਸਿੰਘ ਬਲੋ ਸਾਬਕਾ ਜੱਜਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸਤ ਵਿੱਚ ਨਾ ਆਉਣ ਦੀ ਗੱਲਬਾਤ ਬਾਰੇ ਉਹਨਾਂ ਕਿਹਾ ਕਿ ਪੰਥ ਦੀ ਸੇਵਾ ਕਰਨੀ ਉਹਨਾਂ ਦਾ ਮੁੱਖ ਮਕਸਦ ਹੈ ਜਦਕਿ ਕਿਸੇ ਵਿਸ਼ੇਸ਼ ਵਿਅਕਤੀ ਦੀ ਗੱਲ ਮੰਨਣੀ ਹੁੰਦੀ ਤਾਂ ਉਹ ਅੱਜ ਵੀ ਜਥੇਦਾਰ ਵਜੋਂ ਸਿਵਾਮਾ ਨਵੋਂਦੇ ਉਹਨੇ ਕਿਹਾ ਕਿ AI ਤਕਨੀਕ ਮਨੁੱਖਤਾ ਅਤੇ ਨੈਤਿਕਤਾ ਲਈ ਬਹੁਤ ਹੀ ਪਿਆਨਕ ਸਿੱਧ ਹੋ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੀ ਦੁਰਵਰਤੋਂ ਰੋਕਣ ਲਈ ਕੇਂਦਰ ਅਤੇ ਸੂਬਾ ਸਰਕਾਰਾਂ ਨੂੰ ਸਖਤ ਕਦਮ ਚੁੱਕਦਿਆਂ ਕਾਨੂੰਨ ਬਣਾਉਣੇ ਚਾਹੀਦੇ ਨੇ ਗੈਨੀ ਹਰਪ੍ਰੀਤ ਸਿੰਘ ਨੇ ਅੱਗੇ ਕਿਹਾ ਕਿ ਲੰਬੇ ਸਮੇਂ ਤੋਂ ਸਿੱਖ ਮਸਲਿਆਂ ਸਬੰਧੀ ਸਿੱਖਾਂ ਨੂੰ ਅਜੇ ਤੱਕ ਸਰਕਾਰਾਂ ਤੋਂ ਇਨਸਾਫ ਨਹੀਂ ਮਿਲਿਆ ਜਿਸ ਸ리에 ਸਮੁੱਚੇ ਪੰਥ ਨੂੰ ਇਕਜੁੱਟ ਹੋਣਾ ਸਮੇਂ ਦੀ ਲੋੜ ਹੈ ਅਕਾਲੀ ਦਲ ਦਾ ਦਫ਼ਤਰ ਤੱਕੜੀ ਚੋਣ ਨਿਸ਼ਾਨ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿਵਾਦ ਚੱਲ ਰਿਹਾ ਗਿਆਨੀ ਤੜਾ ਤੇ ਬਾਦਲ ਤੜਾ ਇੱਕ ਦੂਜੇ ਤੇ ਇਲਜ਼ਾਮਾਂ ਦੀ ਵਿਸ਼ਾੜ ਕਰ ਰਹੇ ਨੇ ਬਾਦਲ ਨਾਲ ਸੰਬੰਧਤ ਆਗੂਆਂ ਨੇ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਖੁਰਚਣਾ ਫੇਰਨ ਦੀ ਚੇਤਾਵਨੀ ਦਿੱਤੀ ਹੈ ਜਿਸ ਤੇ ਕਾਫੀ ਚਰਚਾ ਹੋ ਰਹੀ ਹੈ ਗਿਆਨੀ ਦੇ ਵਿਰੋਧੀ ਵੀ ਇਸ ਟਿੱਪਣੀ ਦੀ ਹਲੋਚਨਾ ਕਰ ਰਹੇ ਨੇ ਦੂਜੇ ਪਾਸੇ ਗਿਆਨੀ ਤੜੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਕਮਿਸ਼ਨ ਕੋਲ ਜਾਵਾਂਗੇ ੱੱਕੇ ਨਾਲ ਕੋਣ ਵਾਲੀ ਕੋਈ ਗੱਲ ਨਹੀਂ ਇਸ ਤੋਂ ਇਲਾਵਾ ਗਿਆਨੀ ਰਗਵੀਰ ਸਿੰਘ ਦੀ ਟਿੱਪਣੀ ਦਾ ਜਵਾਬ ਨਵੇਂ ਪ੍ਰਧਾਨ ਤੇ ਸਾਬਕਾ ਜਥੇਦਾਰ ਨੇ ਦਿੱਤਾ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਘਟਨਾ ਕ੍ਰਮ ਕੀ ਹੈ ਉਸ ਦਾ ਪੂਰਾ ਬੇਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਅਪੀਲ ਹੈ ਕਿ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ ਆਪਾਂ ਗੱਲ ਅਕਾਲੀ ਵਰਸਸ ਅਕਾਲੀ ਦੀ ਕਰ ਰਹੇ ਸੀ ਗਿਆਨੀ ਧੜੇ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੰਡੀਗੜ੍ਹ ਦਫਤਰ ਸਿੱਖ ਕੌਮ ਦੀ ਜਾਇਦਾਦ ਹੈ ਜਿਸ ਨੂੰ ਸੁਖਵੀਰ ਬਾਦਲ ਆਪਣੀ ਜਾਇਦਾਦ ਵਣਾਈ ਬੈਠਾ ਹੈ 3.5 ਏਕੜ ਅਰਬਾਂ ਦੀ ਜ਼ਮੀਨ ਉੱਪਰ ਨੀਅਤ ਖੋਟੀ ਕਰਕੇ ਕਬਜ਼ਾ ਰਾਤ ਨੂੰ ਸੌਣ ਲੱਗੇ ਸੋਚਦਾ ਕਿ ਇੱਕ ਦਿਨ ਇੱਕ ਹੋਰ ਸੁਖ ਵਿਲਾਸ ਸਥਾਪਨਾਵਾਂਗੇ ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਇਆ ਚੀਮਾ ਬੰਟੀ ਰਮਾਣਾ ਡਾਇਰੈਕਟਰ ਲਗਾਏ ਗਏ ਨੇ ਲਾਲਚ ਦਫਤਰਾਂ ਦੀ ਅਰਬਾ ਰੁਪਏ ਦੀ ਜ਼ਮੀਨ ਹੈ ਪਰ ਪੰਥਕ ਦਿਨ ਆਪਣੇ ਘੋੜੇ ਇੱਥੇ ਜ਼ਰੂਰ ਬਨੇਗਾ ਇੱਥੇ ਸੁਖ ਵਿਲਾਸ ਨਹੀਂ ਬਨੇਗਾ ਅੱਜ ਜਿਹੜੇ ਕਲੇਰ ਝੰਜਰ ਵਰਗੇ ਪੰਥ ਦੇ ਦਫ਼ਤਰ ਬੈਠ ਕੇ ਧਮਕੀਆਂ ਦਿੰਦੇ ਨੇ ਉਹ ਸੁਣ ਲੈਣ ਕਲੇਰ ਸਿਆ ਤੁਹਾਡੇ ਪਰਿਵਾਰ ਦੀ ਦੇਣ ਹੈ ਕਿ ਤੁਸੀਂ ਸੁਮੇਤ ਸਿੰਘ ਸੈਣੀ ਦੇ ਕੇਸ ਲੈਣੇ ਬਾਦਲ ਤੁਹਾਡੇ ਵਰਗੇ ਪੰਥ ਦੋਖਿਆਂ ਨੂੰ ਹਮੇਸ਼ਾ ਵੱਡੇ ਅਹੁਦੇ ਦਿੰਦੇ ਨੇ ਜਿਵੇਂ ਤੁਹਾਡੇ ਪਿਤਾ ਸਤਨਾਮ ਸਿੰਘ ਕਲੇਰ ਨੂੰ ਗੁਰਦੁਆਰਾ ਜਡਿਊਸ਼ੀਅਲ ਕਮਿਸ਼ਨ ਦਾ ਚੇਅਰਮੈਨ ਲਗਾ ਕੇ ਅਤੇ ਤੁਹਾਨੂੰ ਮੁੱਖ ਬੁਲਾਰਾ ਲਗਾ ਕੇ ਦਿੱਤਾ ਹੈ ਜਿਵੇਂ ਨਕਦਰ ਗੋਲੀ ਕਾਣਦੇ ਦੋਖੀ ਦਰਬਾਰਾ ਗੁਰੂ ਨੂੰ ਕੋਰ ਕਮੇਟੀ ਮੈਂਬਰ ਬਣਾ ਕੇ ਇਨਾਮ ਦਿੱਤਾ ਇਸ ਦੌਰਾਨ ਚਰਨਜੀਤ ਸਿੰਘ ਬਰਾੜ ਨੇ ਦੋ ਨਾਰੇ ਵੀ ਦਿੱਤੇ ਉਹਨਾਂ ਕਿਹਾ ਕਿ ਪੰਨ ਦਾ ਨਾਰਾ ਕਿ ਅਕਾਲੀ ਦਲ ਆਜ਼ਾਦ ਕਰਵਾਉਣਾ ਪੰਥ ਦੀ ਝੋਲੀ ਪਾਉਣਾ ਦੂਜੇ ਨਾਰੇ ਦੇ ਵਿੱਚ ਉਹਨਾਂ ਕਿਹਾ ਕਿ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੁਲਾਜ਼ਮ ਪਹਜਾਉਣੇ ਨੇ ਪੰਥ ਪ੍ਰਸਤ ਲਿਆਉਣੇ ਨੇ ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਚ ਸਪੈਸ਼ਲ ਲੰਬੇ ਸਮੇਂ ਚ ਪੰਥਿਕ ਵਿਰਤੀ ਵਾਲੇ ਪ੍ਰਧਾਨ ਬਣਦੇ ਰਹੇ ਨੇ ਤੇ ਵੱਡੇ ਕੱਦ ਦੇ ਆਗੂ ਸਨ ਜਿਨ੍ਹਾਂ ਕੋਲ ਪੰਥਿਕ ਪੈਰਾਵਾ ਤੇ ਸ੍ਰੀ ਸਾਹਿਬ ਕਿਰਪਾਨ ਉਹਨਾਂ ਦੇ ਹੱਥ ਚ ਸ਼ਜੋਫਿਤ ਹੁੰਦੀ ਸੀ ਪਰ ਲਗਭਗ 35 ਸਾਲ ਬਾਅਦ ਇੱਕ ਵਾਰ ਫਿਰ ਅਕਾਲ ਤਖਤ ਤੋਂ ਹੋਈ ਭਰਤੀ ਤਹਿਤ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ ਚ ਕਿਰਪਾਨ ਵੇਖਣ ਨੂੰ ਮਿਲ ਰਹੀ ਹੈ ਜਦ ਕਿ ਇਸ ਤੋਂ ਪਹਿਲਾਂ 1982-83 ਮੌਕੇ ਸੰਤ ਹਰਚਰਨ ਸਿੰਘ ਲੋਂਗਵਾਲਾ ਤੇ ਉਸ ਤੋਂ ਬਾਅਦ ਮਰਹੂਮ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪ੍ਰਧਾਨ ਹੁੰਦੇ ਆ ਹੱਥਾਂ 'ਚ ਕਿਰਪਾਨ ਹੋਇਆ ਕਰਦੀ ਸੀ ਉਸ ਤੋਂ ਬਾਅਦ ਇਹ ਸਮਾਂ ਚੱਲਿਆ ਗਿਆ ਪਰ ਹੁਣ 35 ਸਾਲ ਬਾਅਦ ਫਿਰ ਹੱਥ 'ਚ ਕਿਰਪਾਨ ਫੜ ਕੇ ਸਿੱਖੀ ਉੱਤੇ ਅਕਾਲੀ ਦਲ ਦੀ ਗੱਲ ਕਰਨ ਵਾਲੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾ ਹੈ ਕਿ ਪੰਥਰਤਨ ਮਾਸਟਰ ਤਾਰਾ ਸਿੰਘ ਅਤੇ ਹੋਰ ਨਾਲ ਸਮੇਂ-ਸਮੇਂ ਤੇ ਉਹਨਾਂ ਪ੍ਰਧਾਨਾਂ ਵਾਂਗ ਕਿਰਪਾਨਤਾਰੀ ਪ੍ਰਧਾਨ ਅਕਾਲੀ ਦਲੋਂ ਮੁੜ ਸਰਜੀਤ ਕਰ ਲਈ ਲਾਹੇਵੰਦ ਹੋ ਸਕਦੇ ਨੇ ਇਸ ਦੀ ਚਰਚਾ ਅੱਜ ਭੋਗਾਂ ਸੋਗਾਂ ਅਤੇ ਹੋਰ ਕਾਰਜਾਂ 'ਚ ਜੁੜੇ ਟਕਸਾਲੀ ਅਕਾਲੀ ਆਗੂ ਤੇ ਪੰਥ ਨਾਲ ਜੁੜੇ ਲੋਕ ਇੱਕ ਦੂਜੇ ਕੋਲ ਕਰ ਲੱਗ ਪਏ ਨੇ ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਨਵਾਂ ਬਣਿਆ ਅਕਾਲੀ ਦਲ ਆਪਣਾ ਹਮਖਿਆਲੀਆਂ ਨਾਲ ਜੋ ਵੱਡੇ ਪੱਧਰ ਤੇ رابطہ ਕਾਇਮ ਕਰ ਰਿਹਾ ਉੱਚ ਕਿੰਨਾ ਕਿ ਸਫਲ ਹੁੰਦਾ ਇਸ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਬਣ ਜਾਣ ਸੰਬੰਧੀ ਪੁੱਛੇ ਸਵਾਲ ਦੇ ਜਵਾਬ ਵਿੱਚ ਗਿਆਨੀ ਰਗਵੀਰ ਸਿੰਘ ਨੇ ਆਪਣੀ ਮਿਸਾਲ ਦਿੰਦਿਆਂ ਕਿਹਾ ਕਿ ਉਹ ਗੁਰੂ ਘਰ ਦੀ ਚਾੱਕਰੀ ਨੂੰ ਛੱਡ ਕੇ ਕਦੇ ਵੀ ਕਿਸੇ ਹੋਰ ਦੀ ਚਾੱਕਰੀ ਕਰਨ ਨੂੰ ਤਿਆਰ ਨਹੀਂ ਹਨ ਉਹਨਾਂ ਕਿਹਾ ਕਿ ਗੁਰੂ ਘਰ ਦੀ ਸੇਵਾ ਸਭ ਤੋਂ ਵੱਡੀ ਹੈ ਜਿੱਥੇ ਆ ਕੇ ਹਰ ਕੋਈ ਨਤਮਸਤਕ ਹੁੰਦਾ ਉਹਨਾਂ ਅਸਿੱਧੇ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਫੈਸਲੇ ਦਾ ਸਮਰਥਨ ਨਹੀਂ ਕੀਤਾ ਉਹਨਾਂ ਕਿਹਾ ਕਿ ਗੁਰੂ ਰਾਮਦਾਸ ਜੀ ਦੀ ਦਰਤਈ ਸੇਵਾ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ ਹਾਤੇ ਇਸ ਦਰ ਨੂੰ ਛੱਡ ਕੇ ਕਿਸੇ ਹੋਰ ਦੀ ਚੱਕਰੀ ਚ ਜਾਣਾ ਸਹੀ ਨਹੀਂ ਹੈ ਗਿਆਨੀ ਰਗਵੀਰ ਸਿੰਘ ਨੇ ਕਿਹਾ ਕਿ ਗੁਰੂ ਦੇ ਦਰ ਦੀ ਮਹੱਤਤਾ ਬੇਮਿਸਾਲ ਹੈ ਅਤੇ ਗੁਰੂ ਦੇ ਦਰ ਨੂੰ ਛੱਡ ਕੇ ਸਿਆਸਤ 'ਚ ਜਾਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਉਹਨਾਂ ਨੇ ਕਿਹਾ ਕਿ ਇੱਕ ਜਥੇਦਾਰ ਦੀ ਪਦਵੀ ਪ੍ਰਧਾਨਗੀ ਦੀ ਪਦਵੀ ਨਾਲੋਂ ਬਹੁਤ ਵੱਡੀ ਹੈ ਜਿਸ ਨੂੰ ਮਾਨਤਾ ਦਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਕਦਮ ਨਹੀਂ ਚੁੱਕਣਾ ਚਾਹੀਦਾ ਸੀ ਗਿਆਨੀ ਰਗਵੀਰ ਸਿੰਘ ਨੇ ਲਾਲ ਕਿਲੇ ਤੇ ਹੋ ਰਹੇ ਸਮਾਗਮ 'ਚ ਵਿਸ਼ੇਸ਼ ਸੱਦੇ ਤੇ ਗਏ ਅੰਮ੍ਰਿਤਧਾਰੀ ਗੁਰਸੇਖ ਸਰਪੰਚ ਗੁਰਧਿਆਨ ਸਿੰਘ ਨੂੰ ਕਿਰਪਾਨ ਕਾਰਨ ਦਾਖਲ ਹੋਣ ਤੋਂ ਰੋਕਣ ਤੇ ਵੀ ਨਿੰਦਿਆ ਕੀਤੀ ਉਹਨਾਂ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਨਾਲ ਅਜਿਹਾ ਵਿਤਕਰਾ ਹੋ ਰਿਹਾ ਹੈ ਉਹਨਾਂ ਨੂੰ ਲਾਲ ਕਿਲੇ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਨੇ ਕਿਰਪਾਨ ਪਹਿਨੀ ਹੋਈ ਸੀ ਜੋ ਕਿ ਸਾਡਾ ਧਾਰਮਿਕ ਚਿੰਨ੍ਹ ਹੈ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਸਿੱਖਾਂ ਨਾਲ ਇਹ ਵਿਤਕਰਾ ਆਜ਼ਾਦੀ ਤੋਂ ਬਾਅਦ ਵੀ ਜਾਰੀ ਹੈ ਉਹਨੇ ਵੀ ਕਿਹਾ ਕਿ ਸਿੱਖ ਗੁਰੂਆਂ ਤੇ ਪ੍ਰਮੁੱਖ ਸ਼ਖਸੀਅਤਾਂ ਬਾਰੇ ਡਿਜੀਟਲ ਮੀਡੀਆ ਤੇ ਵੱਡੀ ਗਿਣਤੀ ਵਿੱਚ AI ਵੀਡੀਓ ਤੇ ਫੋਟੋ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਨੇ ਹਾਲੀ ਵਿੱਚ ਇੱਕ AI ਵੀਡੀਓ ਵੀ ਡਿਜੀਟਲ ਮੀਡੀਆ ਤੇ ਪ੍ਰਸਾਰਿਤ ਕੀਤੀ ਗਈ ਜਿਸ ਵਿੱਚ ਹਰਮੰਦਰ ਸਾਹਿਬ ਨੂੰ ਟਾਇਆ ਦਿਖਾਇਆ ਗਿਆ ਸੀ ਜੋ ਕਿ ਬਹੁਤ ਮੰਦਭਾਗ ਹੈ ਇਸ ਲਈ ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਪੱਤਰ ਸ਼ਿਕਾਇਤ ਵੀ ਦਰਜ ਕਰਵਾਈ ਹੈ ਜਿਸ ਵਿੱਚ ਅਜਿਹੇ AI ਵੀਡੀਓ ਬਣਾਉਣ ਵਾਲਿਆਂ ਵਿਰੁੱਧ ਠੁਕਮੇ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਉਹਨਾਂ ਅੱਗੇ ਬੋਲਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸਰ ਟਕਣ ਲਈ ਰਮਾਲ ਹਰਮੰਦਰ ਸਾਹਿਬ ਦੇ ਸਾਰੇ ਦਰਵਾਜ਼ਿਆਂ ਤੇ ਉਪਲਬਧ ਕਰਵਾਏ ਗਏ ਨੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਖੰਡੇ ਦੇ ਚਿੰਨ ਵਾਲੇ ਰਮਾਲ ਨਾ ਬਣਾਉਣ ਕਿਉਂਕਿ ਮੱਥਾ ਟੇਕਣ ਤੋਂ ਬਾਅਦ ਲੋਕ ਅਕਸਰ ਇਹਨਾਂ ਰਮਾਲਾਂ ਨੂੰ ਸੜਕਾਂ ਤੇ ਸੁੱਟ ਦਿੰਦੇ ਨੇ ਜੋ ਸਿੱਖ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੈ ਉਹਨਾਂ ਕਿਹਾ ਕਿ ਪਤਾ ਲੱਗਿਆ ਕਿ ਕੁਝ ਦੁਕਾਨਦਾਰ ਸ਼ਰਧਾਲੂਆਂ ਨੂੰ ਇਹ ਕਹਿ ਕੇ ਗੁੰਮਰਾਹ ਕਰਦੇ ਨੇ ਕਿ ਜੇਕਰ ਉਹ ਰਮਾਲਾ ਸਾਹਿਬ ਨੂੰ ਨਹੀਂ ਚੜਾਉਂਦੇ ਤਾਂ ਉਹਨਾਂ ਦੀ ਯਾਤਰਾ ਪੂਰੀ ਨਹੀਂ ਹੋਵੇਗੀ ਅਸੀਂ ਸ਼ਰਧਾਲੂਆਂ ਨੂੰ ਅਪੀਲ ਕਰਦੇ ਹਾਂ ਕਿ ਜਦ ਉਹ ਹਰਿਮੰਦਰ ਸਾਹਿਬ ਆਉਂਦੇ ਨੇ ਤਾਂ ਉਨ੍ਹਾਂ ਦੀ ਯਾਤਰਾ ਪੂਰੀ ਮੰਨੀ ਜਾਂਦੀ ਆ ਉਹਨਾਂ ਨੂੰ ਇਸ ਮਕਸਦ ਲਈ ਰਮਾਲਾ ਸਾਹਿਬ ਚੜਾਉਣ ਦੀ ਜ਼ਰੂਰਤ ਨਹੀਂ ਹੈ ਉੱਧਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਦਲ ਵਿੱਚ ਵਿਅਕਤੀ ਵਿਸ਼ੇਸ਼ ਦੀ ਵਜ੍ਹਾ ਸਮੁੱਚੀ ਪਾਰਟੀ ਸਲਾਹ ਨਾਲ ਪੰਥ ਅਤੇ ਲੋਕ ਇਤ ਵਿੱਚ ਫੈਸਲੇ ਲਵੇਗੀ ਉਹਨਾਂ ਕਿਹਾ ਕਿ ਵਿਧਾਨ ਸਭਾ ਤਰਨਤਾਰਨ ਜਮਨੀ ਚੋਣ ਬਾਰੇ ਪਾਰਟੀ ਦਾ ਸਮੁੱਚਾ ਢਾਂਚਾ ਫੈਸਲਾ ਲਵੇਗਾ ਸੰਸਦਬ ਗਿਆਨੀ ਰਗਵੀਰ ਸਿੰਘ ਬਲੋ ਸਾਬਕਾ ਜੱਜਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸਤ ਵਿੱਚ ਨਾ ਆਉਣ ਦੀ ਗੱਲਬਾਤ ਬਾਰੇ ਉਹਨਾਂ ਕਿਹਾ ਕਿ ਪੰਥ ਦੀ ਸੇਵਾ ਕਰਨੀ ਉਹਨਾਂ ਦਾ ਮੁੱਖ ਮਕਸਦ ਹੈ ਜਦਕਿ ਕਿਸੇ ਵਿਸ਼ੇਸ਼ ਵਿਅਕਤੀ ਦੀ ਗੱਲ ਮੰਨਣੀ ਹੁੰਦੀ ਤਾਂ ਉਹ ਅੱਜ ਵੀ ਜਥੇਦਾਰ ਵਜੋਂ ਸਿਵਾਮਨ ਬੋਂਦੇ ਉਹਨੇ ਕਿਹਾ ਕਿ AI ਤਕਨੀਕ ਮਨੁੱਖਤਾ ਤੇ ਨੈਤਿਕਤਾ ਲਈ ਬਹੁਤ ਹੀ ਪਿਆਨਕ ਸਿੱਧ ਹੋ ਰਹੀਆ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੀ ਦੁਰਵਰਤ ਤੋਂ ਰੋਕਣ ਲਈ ਕੇਂਦਰ ਅਤੇ ਸੂਬਾ ਸਰਕਾਰਾਂ ਨੂੰ ਸਖਤ ਕਦਮ ਚੁੱਕਦਿਆਂ ਕਾਨੂੰਨ ਬਣਾਉਣੇ ਚਾਹੀਦੇ ਨੇ ਗਨੀ ਹਰਪ੍ਰੀਤ ਸਿੰਘ ਨੇ ਅੱਗੇ ਕਿਹਾ ਕਿ ਲੰਬੇ ਸਮੇਂ ਤੋਂ ਸਿੱਖ ਮਸਲਿਆਂ ਸੰਬੰਧੀ ਸਿੱਖਾਂ ਨੂੰ ਅਜੇ ਤੱਕ ਸਰਕਾਰਾਂ ਤੋਂ ਇਨਸਾਫ ਨਹੀਂ ਮਿਲਿਆ ਜਿਸ ਲਈ ਸਮੁੱਚੇ ਪੰਥ ਨੂੰ ਇਕਜੁੱਟ ਹੋਣਾ ਸਮੇਂ ਦੀ ਲੋੜ ਹੈ ਅਕਾਲੀ ਦਲ ਦਾ ਦਫ਼ਤਰ ਤੱਕੜੀ ਚੋਣ ਨਿਸ਼ਾਨ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿਵਾਦ ਚੱਲ ਰਿਹਾ ਗਿਆਨੀ ਤੜਾ ਤੇ ਬਾਦਲ ਤੜਾ ਇੱਕ ਦੂਜੇ ਤੇ ਇਲਜ਼ਾਮਾਂ ਦੀ ਬੁਸ਼ਾੜ ਕਰ ਰਹੇ ਨੇ ਬਾਦਲ ਨਾਲ ਸੰਬੰਧਤ ਆਗੂਆਂ ਨੇ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਖੁਰਚਣਾ ਫੇਰਨ ਦੀ ਚੇਤਾਵਨੀ ਦਿੱਤੀ ਹੈ ਜਿਸ ਤੇ ਕਾਫੀ ਚਰਚਾ ਹੋ ਰਹੀ ਹੈ ਗਿਆਨੀ ਦੇ ਵਿਰੋਧੀ ਵੀ ਇਸ ਟਿੱਪਣੀ ਦੀ ਆਲੋਚਨਾ ਕਰ ਰਹੇ ਨੇ ਦੂਜੇ ਪਾਸੇ ਗਿਆਨੀ ਤੜੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਕਮਿਸ਼ਨ ਕੋਲ ਜਾਵਾਂਗੇ ਧੱਕੇ ਨਾਲ ਕੋਣ ਵਾਲੀ ਕੋਈ ਗੱਲ ਨਹੀਂ ਇਸ ਤੋਂ ਇਲਾਵਾ ਗਿਆਨੀ ਰਗਵੀਰ ਸਿੰਘ ਦੀ ਟਿੱਪਣੀ ਦਾ ਜਵਾਬ ਨਵੇਂ ਪ੍ਰਧਾਨ ਤੇ ਸਾਬਕਾ ਜਥੇਦਾਰ ਨੇ ਦਿੱਤਾ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਘਟਨਾ ਕ੍ਰਮ ਕੀ ਹੈ ਉਸ ਦਾ ਪੂਰਾ ਬਿਰਤਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਅਪੀਲ ਹੈ ਕਿ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ ਆਪਾਂ ਗੱਲ ਅਕਾਲੀ ਵਰਸਸ ਅਕਾਲੀ ਦੀ ਕਰ ਰਹੇ ਸੀ ਗਿਆਨੀ ਧੜੇ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੰਡੀਗੜ੍ਹ ਦਫ਼ਤਰ ਸਿੱਖ ਕੌਮ ਦੀ ਜਾਇਦਾਦ ਹੈ ਜਿਸ ਨੂੰ ਸੁਖਵੀਰ ਬਾਦਲ ਆਪਣੀ ਜਾਇਦਾਦ ਵਣਾਈ ਪੈਠਾ ਹੈ ਸਾਢੇ 3 ਏਕੜ ਅਰਬਾਂ ਦੀ ਜ਼ਮੀਨ ਉੱਪਰ ਨੀਅਤ ਖੋਟੀ ਕਰਕੇ ਕਬਜ਼ਾ ਰਾਤ ਨੂੰ ਸੌਣ ਲੱਗੇ ਸੋਚਦਾ ਕਿ ਇੱਕ ਦਿਨ ਇੱਕ ਹੋਰ ਸੁਖ ਵਿਲਾਸ ਸਥਾਪਨਾਵਾਂਗੇ ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਇਆ ਚੀਮਾ ਬੰਟੀ ਰਮਾਣਾ ਡਾਇਰੈਕਟਰ ਲਗਾਏ ਗਏ ਨੇ ਲਾਲਚ ਦਫਤਰਾਂ ਦੀ ਅਰਬਾਂ ਰੁਪਏ ਦੀ ਜ਼ਮੀਨ ਹੈ ਪਰ ਪੰਥਕ ਦਿਨ ਆਪਣੇ ਘੋੜੇ ਇੱਥੇ ਜ਼ਰੂਰ ਬਨੇਗਾ ਇੱਥੇ ਸੁਖ ਵਿਲਾਸ ਨਹੀਂ ਬਨੇਗਾ ਅੱਜ ਜਿਹੜੇ ਕਲੇਰ ਝੰਜਰ ਵਰਗੇ ਪੰਥ ਦੇ ਦਫ਼ਤਰ ਬੈਠ ਕੇ ਧਮਕੀਆਂ ਦਿੰਦੇ ਨੇ ਉਹ ਸੁਣ ਲੈਣ ਕਲੇਰ ਸਿਆ ਤੁਹਾਡੇ ਪਰਿਵਾਰ ਦੀ ਦੇਣ ਹੈ ਕਿ ਤੁਸੀਂ ਸੁਮੇਤ ਸਿੰਘ ਸੈਣੀ ਦੇ ਕੇਸ ਲੈਣੇ ਬਾਦਲ ਤੁਹਾਡੇ ਵਰਗੇ ਪੰਥ ਦੋਖਿਆਂ ਨੂੰ ਹਮੇਸ਼ਾ ਵੱਡੇ ਅਹੁਦੇ ਦਿੰਦੇ ਨੇ ਜਿਵੇਂ ਤੁਹਾਡੇ ਪਿਤਾ ਸਤਨਾਮ ਸਿੰਘ ਕਲੇਰ ਨੂੰ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਲਗਾ ਕੇ ਅਤੇ ਤੁਹਾਨੂੰ ਮੁੱਖ ਬਲਾਰਾ ਲਗਾ ਕੇ ਦਿੱਤਾ ਹੈ ਜਿਵੇਂ ਨਕੋਦਰ ਗੋਲੀ ਕਾਣ ਦੇ ਦੋਖੀ ਦਰਬਾਰਾ ਗੁਰੂ ਨੂੰ ਕੋਰ ਕਮੇਟੀ ਮੈਂਬਰ ਬਣਾ ਕੇ ਇਨਾਮ ਦਿੱਤਾ ਇਸ ਦੌਰਾਨ ਚਰਨਜੀਤ ਸਿੰਘ ਬਰਾੜ ਨੇ ਦੋ ਨਾਰੇ ਵੀ ਦਿੱਤੇ ਉਹਨਾਂ ਕਿਹਾ ਕਿ ਪੰਨ ਦਾ ਨਾਰਾ ਕਿ ਅਕਾਲੀ ਦਲ ਆਜ਼ਾਦ ਕਰਵਾਉਣਾ ਪੰਥ ਦੀ ਝੋਲੀ ਪਾਉਣਾ ਦੂਜੇ ਨਾਰੇ ਦੇ ਵਿੱਚ ਉਹਨਾਂ ਕਿਹਾ ਕਿ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੁਲਾਜ਼ਮ ਪਚਾਉਣੇ ਨੇ ਪੰਥ ਪ੍ਰਸਤ ਲਿਆਉਣੇ ਨੇ ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਚ ਪਿਛਲੇ ਲੰਬੇ ਸਮੇਂ ਚ ਪੰਥਕ ਵਿਰਤੀ ਵਾਲੇ ਪ੍ਰਧਾਨ ਬਣਦੇ ਰਹੇ ਨੇ ਤੇ ਵੱਡੇ ਕਦ ਦੇ ਆਗੂ ਸਨ ਜਿਨ੍ਹਾਂ ਕੋਲ ਪੰਥਕ ਪੈਰਾਵਾ ਤੇ ਸ੍ਰੀ ਸਾਹਿਬ ਕਿਰਪਾਨ ਉਹਨਾਂ ਦੇ ਹੱਥ ਚ ਸਜੋਫਿਤ ਹੁੰਦੀ ਸੀ ਪਰ ਲਗਭਗ 35 ਸਾਲ ਬਾਅਦ ਇੱਕ ਵਾਰ ਫਿਰ ਅਕਾਲ ਤਖਤ ਤੋਂ ਹੋਈ ਭਰਤੀ ਤਹਿਤ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ 'ਚ ਕਿਰਪਾਨ ਵੇਖਣ ਨੂੰ ਮਿਲ ਰਹੀ ਹੈ ਜਦਕਿ ਇਸ ਤੋਂ ਪਹਿਲਾਂ 1982-83 ਮੌਕੇ ਸੰਤ ਹਰਚਰਨ ਸਿੰਘ ਲੋਂਗਵਾਲ ਅਤੇ ਉਸ ਤੋਂ ਬਾਅਦ ਮਰਹੂਮ ਜ਼ਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪ੍ਰਧਾਨ ਹੁੰਦੇ ਆ ਹੱਥਾਂ 'ਚ ਕਿਰਪਾਨ ਹੋਇਆ ਕਰਦੀ ਸੀ ਉਸ ਤੋਂ ਬਾਅਦ ਇਹ ਸਮਾਂ ਚੱਲਿਆ ਗਿਆ ਪਰ ਹੁਣ 35 ਸਾਲ ਬਾਅਦ ਫਿਰ ਹੱਥ 'ਚ ਕਿਰਪਾਨ ਫੜ ਕੇ ਸਿੱਖੀ ਉੱਤੇ ਅਕਾਲੀ ਦਲ ਦੀ ਗੱਲ ਕਰਨ ਵਾਲੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾ ਹੈ ਕਿ ਪੰਥਰਤਨ ਮਾਸਟਰ ਤਾਰਾ ਸਿੰਘ ਅਤੇ ਹੋਰ ਨਾਲ ਸਮੇਂ-ਸਮੇਂ ਤੇ ਉਹਨਾਂ ਪ੍ਰਧਾਨਾਂ ਵਾਂਗ ਕਿਰਪਾਨਤਾਰੀ ਪ੍ਰਧਾਨ ਅਕਾਲੀ ਦਲੋਂ ਮੁੜ ਸਰਜੀਤ ਕਰ ਲਈ ਲਾਹੇਵੰਦ ਹੋ ਸਕਦੇ ਨੇ ਇਸ ਦੀ ਚਰਚਾ ਅੱਜ ਭੋਗਾਂ ਸੋਗਾਂ ਅਤੇ ਹੋਰ ਕਾਰਜਾਂ 'ਚ ਜੁੜੇ ਟਕਸਾਲੀ ਅਕਾਲੀ ਆਗੂ ਤੇ ਪੰਥ ਨਾਲ ਜੁੜੇ ਲੋਕ ਇੱਕ ਦੂਜੇ ਕੋਲ ਕਰ ਲੱਗ ਪਏ ਨੇ ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਨਵਾਂ ਬਣਿਆ ਅਕਾਲੀ ਦਲ ਆਪਣਾ ਹਮਖਿਆਲੀਆਂ ਨਾਲ ਜੋ ਵੱਡੇ ਪੱਧਰ ਤੇ رابطہ ਕਾਇਮ ਕਰ ਰਿਹਾ ਉੱਚ ਇੰਨਾ ਕਿ ਸਫਲ ਹੁੰਦਾ ਇਸ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਬਣ ਜਾਣ ਸੰਬੰਧੀ ਪੁੱਛੇ ਸਵਾਲ ਤੇ ਜਵਾਬ ਵਿੱਚ ਗਿਆਨੀ ਰਗਵੀਰ ਸਿੰਘ ਨੇ ਆਪਣੀ ਮਿਸਾਲ ਦਿੰਦਿਆਂ ਕਿਹਾ ਕਿ ਉਹ ਗੁਰੂ ਘਰ ਦੀ ਚਾੱਕਰੀ ਨੂੰ ਛੱਡ ਕੇ ਕਦੇ ਵੀ ਕਿਸੇ ਹੋਰ ਦੀ ਚਾੱਕਰੀ ਕਰਨ ਨੂੰ ਤਿਆਰ ਨਹੀਂ ਹਨ ਉਹਨਾਂ ਨੇ ਕਿਹਾ ਕਿ ਗੁਰੂ ਘਰ ਦੀ ਸੇਵਾ ਸਭ ਤੋਂ ਵੱਡੀ ਹੈ ਜਿੱਥੇ ਆ ਕੇ ਹਰ ਕੋਈ ਨਤਮਸਤਕ ਹੁੰਦਾ ਹੈ ਉਹਨਾਂ ਅਸਿੱਧੇ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਫੈਸਲੇ ਦਾ ਸਮਰਥਨ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਗੁਰੂ ਰਾਮਦਾਸ ਜੀ ਦੀ ਦਰਤਈ ਸੇਵਾ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ ਹਟੇ ਇਸ ਦਰ ਨੂੰ ਛੱਡ ਕੇ ਕਿਸੇ ਹੋਰ ਦੀ ਚੱਕਰੀ ਚ ਜਾਣਾ ਸਹੀ ਨਹੀਂ ਹੈ ਗਿਆਨੀ ਰਗਵੀਰ ਸਿੰਘ ਨੇ ਕਿਹਾ ਕਿ ਗੁਰੂ ਦੇ ਦਰ ਦੀ ਮਹੱਤਤਾ ਬੇਮਿਸਾਲ ਹੈ ਅਤੇ ਗੁਰੂ ਦੇ ਦਰ ਨੂੰ ਛੱਡ ਕੇ ਸਿਆਸਤ 'ਚ ਜਾਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਉਨਾਂ ਨੇ ਕਿਹਾ ਕਿ ਇੱਕ ਜਥੇਦਾਰ ਦੀ ਪਦਵੀ ਪ੍ਰਧਾਨਗੀ ਦੀ ਪਦਵੀ ਨਾਲੋਂ ਬਹੁਤ ਵੱਡੀ ਹੈ ਜਿਸ ਨੂੰ ਮਾਨਤਾ ਦਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਕਦਮ ਨਹੀਂ ਚੁੱਕਣਾ ਚਾਹੀਦਾ ਸੀ ਗਿਆਨੀ ਰਗਵੀਰ ਸਿੰਘ ਨੇ ਲਾਲ ਕਿਲੇ ਤੇ ਹੋ ਰਹੇ ਸਮਾਗਮ 'ਚੋ ਵਿਸ਼ੇਸ਼ ਸੱਦੇ ਤੇ ਗਏ ਅੰਮ੍ਰਿਤਧਾਰੀ ਗੁਰਸਿੱਖ ਸਰਪੰਚ ਗੁਰਧਿਆਨ ਸਿੰਘ ਨੂੰ ਕਿਰਪਾਨ ਕਾਰਨ ਦਾਖਲ ਹੋਣ ਤੋਂ ਰੋਕਣ ਤੇ ਵੀ ਨਿੰਦਿਆ ਕੀਤੀ ਉਹਨਾਂ ਕਿਹਾ ਕਿ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਨਾਲ ਅਜਿਹਾ ਵਿਤਕਰਾ ਹੋ ਰਿਹਾ ਹੈ ਉਹਨਾਂ ਨੂੰ ਲਾਲ ਕਿਲੇ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਨੇ ਕਿਰਪਾਨ ਪਹਿਨੀ ਹੋਈ ਸੀ ਜੋ ਕਿ ਸਾਡਾ ਧਾਰਮਿਕ ਚੰਗਾ ਹੈ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਸਿੱਖਾਂ ਨਾਲ ਇਹ ਵਿਤਕਰਾ ਆਜ਼ਾਦੀ ਤੋਂ ਬਾਅਦ ਵੀ ਜਾਰੀ ਹੈ ਉਹਨੇ ਵੀ ਕਿਹਾ ਕਿ ਸਿੱਖ ਗੁਰੂਆਂ ਤੇ ਪ੍ਰਮੁੱਖ ਸ਼ਖਸੀਅਤਾਂ ਬਾਰੇ ਡਿਜੀਟਲ ਮੀਡੀਆ ਤੇ ਵੱਡੀ ਗਿਣਤੀ ਵਿੱਚ AI ਵੀਡੀਓ ਤੇ ਫੋਟੋ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਨੇ ਹਾਲੀ ਵਿੱਚ ਇੱਕ AI ਵੀਡੀਓ ਵੀ ਡਿਜੀਟਲ ਮੀਡੀਆ ਤੇ ਪ੍ਰਸਾਰਿਤ ਕੀਤੀ ਗਈ ਜਿਸ ਵਿੱਚ ਹਰਮੰਦਰ ਸਾਹਿਬ ਨੂੰ ਟਾਇਆ ਦਿਖਾਇਆ ਗਿਆ ਸੀ ਜੋ ਕਿ ਬਹੁਤ ਮੰਦਭਾਗ ਹੈ ਇਸ ਲਈ ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਪੱਤਰ ਸ਼ਿਕਾਇਤ ਵੀ ਦਰਜ ਕਰਵਾਈ ਹੈ ਜਿਸ ਵਿੱਚ ਅਜਿਹੇ AI ਵੀਡੀਓ ਬਣਾਉਣ ਵਾਲਿਆਂ ਵਿਰੁੱਧ ਠੁਕਮੀ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਉਹਨਾਂ ਅੱਗੇ ਬੋਲਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸਿਰ ਟਕਣ ਲਈ ਰਮਾਲ ਹਰਮੰਦਰ ਸਾਹਿਬ ਦੇ ਸਾਰੇ ਦਰਵਾਜ਼ਿਆਂ ਤੇ ਉਪਲਬਧ ਕਰਵਾਏ ਗਏ ਨੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਖੰਡੇ ਦੇ ਚਿੰਨ ਵਾਲੇ ਰਮਾਲ ਨਾ ਬਣਾਉਣ ਕਿਉਂਕਿ ਮੱਥਾ ਟੇਕਣ ਤੋਂ ਬਾਅਦ ਲੋਕ ਅਕਸਰ ਇਹਨਾਂ ਰਮਾਲਾਂ ਨੂੰ ਸੜਕਾਂ ਤੇ ਸੁੱਟ ਦਿੰਦੇ ਨੇ ਜੋ ਸਿੱਖ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੈ ਉਹਨਾਂ ਕਿਹਾ ਕਿ ਪਤਾ ਲੱਗਿਆ ਕਿ ਕੁਝ ਦੁਕਾਨਦਾਰ ਸ਼ਰਧਾਲੂਆਂ ਨੂੰ ਇਹ ਕਹਿ ਕੇ ਗੁੰਮਰਾਹ ਕਰਦੇ ਨੇ ਕਿ ਜੇਕਰ ਉਹ ਰਮਾਲਾ ਸਾਹਿਬ ਨਹੀਂ ਚੜਾਉਂਦੇ ਤਾਂ ਉਹਨਾਂ ਦੀ ਯਾਤਰਾ ਪੂਰੀ ਨਹੀਂ ਹੋਵੇਗੀ ਅਸੀਂ ਸ਼ਰਧਾਲੂਆਂ ਨੂੰ ਅਪੀਲ ਕਰਦੇ ਹਾਂ ਕਿ ਜਦ ਉਹ ਹਰਿਮੰਦਰ ਸਾਹਿਬ ਆਉਂਦੇ ਨੇ ਤਾਂ ਉਹਨਾਂ ਦੀ ਯਾਤਰਾ ਪੂਰੀ ਮੰਨੀ ਜਾਂਦੀ ਹੈ ਉਹਨਾਂ ਨੂੰ ਇਸ ਮਕਸਦ ਲਈ ਰਮਾਲਾ ਸਾਹਿਬ ਚੜਾਉਣ ਦੀ ਜ਼ਰੂਰਤ ਨਹੀਂ ਹੈ ਉਧਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਦਲ ਵਿੱਚ ਵਿਅਕਤੀ ਵਿਸ਼ੇਸ਼ ਦੀ ਵਜ੍ਹਾ ਸਮੁੱਚੀ ਪਾਰਟੀ ਸਲਾਹ ਨਾਲ ਪੰਥਰ ਤੇ ਲੋਕ ਹਿੱਤ ਵਿੱਚ ਫੈਸਲੇ ਲਵੇਗੀ ਉਹਨਾਂ ਕਿਹਾ ਕਿ ਵਿਧਾਨ ਸਭਾ ਤਰਨਤਾਰਨ ਜ਼ਿਮਨੀ ਚੋਣਾਂ ਬਾਰੇ ਪਾਰਟੀ ਦਾ ਸਮੁੱਚਾ ਢਾਂਚਾ ਫੈਸਲਾ ਲਵੇਗਾ ਸੰਸਦ ਗਿਆਨੀ ਰਗਵੀਰ ਸਿੰਘ ਬਲੋ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸਤ ਵਿੱਚ ਨਾ ਆਉਣ ਦੀ ਗੱਲਬਾਤ ਬਾਰੇ ਉਹਨਾਂ ਕਿਹਾ ਕਿ ਪੰਦੀ ਸੇਵਾ ਕਰਨੀ ਉਹਨਾਂ ਦਾ ਮੁੱਖ ਮਕਸਦ ਹੈ ਜਦਕਿ ਕਿਸੇ ਵਿਸ਼ੇਸ਼ ਵਿਅਕਤੀ ਦੀ ਗੱਲ ਮੰਨਣੀ ਹੁੰਦੀ ਤਾਂ ਉਹ ਅੱਜ ਵੀ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦੇ ਉਹਨੇ ਕਿਹਾ ਕਿ AI ਤਕਨੀਕ ਮਨੁੱਖਤਾ ਅਤੇ ਨੈਤਿਕਤਾ ਲਈ ਬਹੁਤ ਹੀ ਪਿਆਨਕ ਸਿੱਧ ਹੋ ਰਹੀ ਆ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੀ ਦੁਰਵਰਤੋਂ ਰੋਕਣ ਲਈ ਕੇਂਦਰ ਅਤੇ ਸੂਬਾ ਸਰਕਾਰਾਂ ਨੂੰ ਸਖਤ ਕਦਮ ਚੁੱਕਦਿਆਂ ਕਾਨੂੰਨ ਬਣਾਉਣੇ ਚਾਹੀਦੇ ਨੇ ਗੈਨੀ ਹਰਪੀ ਸਿੰਘ ਨੇ ਅੱਗੇ ਕਿਹਾ ਕਿ ਲੰਬੇ ਸਮੇਂ ਤੋਂ ਸਿੱਖ ਮਸਲਿਆਂ ਸਬੰਧੀ ਸਿੱਖਾਂ ਨੂੰ ਅਜੇ ਤੱਕ ਸਰਕਾਰਾਂ ਤੋਂ ਇਨਸਾਫ ਨਹੀਂ ਮਿਲਿਆ ਜਿਸ ਸਲੇ ਸਮੁੱਚੇ ਪੰਥ ਨੂੰ ਇਕਜੁੱਟ ਹੋਣਾ ਸਮੇਂ ਦੀ ਲੋੜ ਹੈ ਅਕਾਲੀ ਦਲ ਦਾ ਦਫ਼ਤਰ ਤੱਕੜੀ ਚੋਣ ਨਿਸ਼ਾਨ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿਵਾਦ ਚੱਲ ਰਿਹਾ ਗਿਆਨੀ ਤੜਾ ਤੇ ਬਾਦਲ ਤੜਾ ਇੱਕ ਦੂਜੇ ਤੇ ਇਲਜ਼ਾਮਾਂ ਦੀ ਬੁਸ਼ਾੜ ਕਰ ਰਹੇ ਨੇ ਬਾਦਲ ਨਾਲ ਸੰਬੰਧਤ ਆਗੂ ਨੇ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਖੁਰਚਣਾ ਫੇਰਨ ਦੀ ਚੇਤਾਵਨੀ ਦਿੱਤੀ ਹੈ ਜਿਸ ਦੀ ਕਾਫੀ ਚਰਚਾ ਹੋ ਰਹੀ ਹੈ ਗਿਆਨੀ ਦੇ ਵਿਰੋਧੀ ਵੀ ਇਸ ਟਿੱਪਣੀ ਦੀ ਆਲੋਚਨਾ ਕਰ ਰਹੇ ਨੇ ਦੂਜੇ ਪਾਸੇ ਗਿਆਨੀ ਤੜੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਕਮਿਸ਼ਨ ਕੋਲ ਜਾਵਾਂਗੇ ੱੱ ਨਾਲ ਕੋਣ ਵਾਲੀ ਕੋਈ ਗੱਲ ਨਹੀਂ ਇਸ ਤੋਂ ਇਲਾਵਾ ਗਿਆਨੀ ਰਗਵੀਰ ਸਿੰਘ ਦੀ ਟਿੱਪਣੀ ਦਾ ਜਵਾਬ ਨਵੇਂ ਪ੍ਰਧਾਨ ਤੇ ਸਾਬਕਾ ਜਥੇਦਾਰ ਨੇ ਦਿੱਤਾ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਘਟਨਾ ਕ੍ਰਮ ਕੀ ਹੈ ਉਸ ਦਾ ਪੂਰਾ ਬੇਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਅਪੀਲ ਹੈ ਕਿ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ ਆਪਾਂ ਗੱਲ ਅਕਾਲੀ ਵਰਸਸ ਅਕਾਲੀ ਦੀ ਕਰ ਰਹੇ ਸੀ ਗਿਆਨੀ ਧੜੇ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੰਡੀਗੜ੍ਹ ਦਫ਼ਤਰ ਸਿੱਖ ਕੌਮ ਦੀ ਜਾਇਦਾਦ ਹੈ ਜਿਸ ਨੂੰ ਸੁਖਵੀਰ ਬਾਦਲ ਆਪਣੀ ਜਾਇਦਾਦ ਵਣਾਈ ਬੈਠਾ ਹੈ 3.5 ਏਕੜ ਅਰਬਾਂ ਦੀ ਜ਼ਮੀਨ ਉੱਪਰ ਨੀਅਤ ਖੋਟੀ ਕਰਕੇ ਕਬਜ਼ਾ ਰਾਤ ਨੂੰ ਸੌਣ ਲੱਗੇ ਸੋਚਦਾ ਕਿ ਇੱਕ ਦਿਨ ਇੱਕ ਹੋਰ ਸੁਖ ਵਿਲਾਸ ਸਥਾਪਨਾਵਾਂਗੇ ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਇਆ ਚੀਮਾ ਬੰਟੀ ਰਮਾਣਾ ਡਾਇਰੈਕਟਰ ਲਗਾਏ ਗਏ ਨੇ ਲਾਲਚ ਦਫਤਰਾਂ ਦੀ ਅਰਬਾਂ ਰੁਪਏ ਦੀ ਜ਼ਮੀਨ ਹੈ ਪਰ ਪੰਥਿਕ ਦਿਨ ਆਪਣੇ ਘੋੜੇ ਇੱਥੇ ਜ਼ਰੂਰ ਬਨੇਗਾ ਇੱਥੇ ਸੁੱਖ ਵਿਲਾਸ ਨਹੀਂ ਬਨੇਗਾ ਅੱਜ ਜਿਹੜੇ ਕਲੇਰ ਝੰਜਰ ਵਰਗੇ ਪੰਥ ਦੇ ਦਫ਼ਤਰ ਬੈਠ ਕੇ ਧਮਕੀਆਂ ਦਿੰਦੇ ਨੇ ਉਹ ਸੁਣ ਲੈਣ ਕਲੇਰ ਸਿਆਂ ਤੁਹਾਡੇ ਪਰਿਵਾਰ ਦੀ ਦੇਣ ਹੈ ਕਿ ਤੁਸੀਂ ਸੁਮੇਤ ਸਿੰਘ ਸੈਣੀ ਦੇ ਕੇਸ ਲੈਣੇ ਬਾਦਲ ਤੁਹਾਡੇ ਵਰਗੇ ਪੰਥ ਦੁਖਿਆਂ ਨੂੰ ਹਮੇਸ਼ਾ ਵੱਡੇ ਅਹੁਦੇ ਦਿੰਦੇ ਨੇ ਜਿਵੇਂ ਤੁਹਾਡੇ ਪਿਤਾ ਸਤਨਾਮ ਸਿੰਘ ਕਲੇਰ ਨੂੰ ਗੁਰਦੁਆਰਾ ਜਰੂਸ਼ੀਲ ਕਮਿਸ਼ਨ ਦਾ ਚੇਅਰਮੈਨ ਲਗਾ ਕੇ ਅਤੇ ਤੁਹਾਨੂੰ ਮੁੱਖ ਬਲਾਰਾ ਲਗਾ ਕੇ ਦਿੱਤਾ ਹੈ ਜਿਵੇਂ ਨੇ ਕੋਦਰ ਗੋਲੀ ਕਾਣ ਦੇ ਦੋਖੀ ਦਰਬਾਰਾ ਗੁਰੂ ਨੂੰ ਕੋਰ ਕਮੇਟੀ ਮੈਂਬਰ ਬਣਾ ਕੇ ਇਨਾਮ ਦਿੱਤਾ ਇਸ ਦੌਰਾਨ ਚਰਨਜੀਤ ਸਿੰਘ ਬਰਾੜ ਨੇ ਦੋ ਨਾਰੇ ਵੀ ਦਿੱਤੇ ਉਹਨਾਂ ਕਿਹਾ ਕਿ ਪੰਥ ਦਾ ਨਾਰਾ ਕਿ ਅਕਾਲੀ ਦਲ ਆਜ਼ਾਦ ਕਰਵਾਉਣਾ ਹੈ ਪੰਥ ਦੀ ਝੋਲੀ ਪਾਉਣਾ ਹੈ ਦੂਜੇ ਨਾਰੇ ਦੇ ਵਿੱਚ ਉਹਨਾਂ ਕਿਹਾ ਕਿ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੁਲਾਜ਼ਮ ਪਜਾਉਣੇ ਨੇ ਪੰਥ ਪ੍ਰਸਤ ਲਿਆਉਣੇ ਨੇ ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਚ ਪਿਛਲੇ ਲੰਬੇ ਸਮੇਂ ਚ ਪੰਥਕ ਵਿਰਤੀ ਵਾਲੇ ਪ੍ਰਧਾਨ ਬਣਦੇ ਰਹੇ ਨੇ ਤੇ ਵੱਡੇ ਕਦਮ ਦੇ ਆਗੂ ਸਨ ਜਿਨ੍ਹਾਂ ਕੋਲ ਪੰਥਕ ਪੈਰਾਵਾ ਤੇ ਸ੍ਰੀ ਸਾਹਿਬ ਕਿਰਪਾਨ ਉਹਨਾਂ ਦੇ ਹੱਥ ਚ ਸ਼ਜੋਫਿਤ ਹੁੰਦੀ ਸੀ ਪਰ ਲਗਭਗ 35 ਸਾਲ ਬਾਅਦ ਇੱਕ ਵਾਰ ਫਿਰ ਅਕਾਲ ਤਖਤ ਤੋਂ ਹੋਈ ਭਰਤੀ ਤਹਿਤ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ 'ਚ ਕਿਰਪਾਨ ਵੇਖਣ ਨੂੰ ਮਿਲ ਰਹੀ ਹੈ ਜਦਕਿ ਇਸ ਤੋਂ ਪਹਿਲਾਂ 1982-83 ਮੌਕੇ ਸੰਤ ਹਰਚਰਨ ਸਿੰਘ ਲੋਂਗਵਾਲਾ ਤੇ ਉਸ ਤੋਂ ਬਾਅਦ ਮਰਹੂਮ ਜ਼ੱਤੇਦਾਰ ਜਗਦੇਵ ਸਿੰਘ ਤਲਵੰਡੀ ਦੇ ਪ੍ਰਧਾਨ ਹੁੰਦੇ ਆ ਹੱਥਾਂ 'ਚ ਕਿਰਪਾਨ ਹੋਇਆ ਕਰਦੀ ਸੀ ਉਸ ਤੋਂ ਬਾਅਦ ਇਹ ਸਮਾਂ ਚੱਲਿਆ ਗਿਆ ਪਰ ਹੁਣ 35 ਸਾਲ ਬਾਅਦ ਫਿਰ ਹੱਥ 'ਚ ਕਿਰਪਾਨ ਫੜ ਕੇ ਸਿੱਖੀ ਉੱਤੇ ਅਕਾਲੀ ਦਲ ਦੀ ਗੱਲ ਕਰਨ ਵਾਲੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾ ਹੈ ਕਿ ਪੰਥਰਤਨ ਮਾਸਟਰ ਤਾਰਾ ਸਿੰਘ ਅਤੇ ਹੋਰ ਨਾ ਸਮੇਂ-ਸਮੇਂ ਤੇ ਉਹਨਾਂ ਪ੍ਰਧਾਨਾਂ ਵਾਂਗ ਕਿਰਪਾਨਧਾਰੀ ਪ੍ਰਧਾਨ ਅਕਾਲੀ ਦਲੋਂ ਮੁੜ ਸਰਜੀਤ ਕਰਨ ਲਈ ਲਾਹੇਵੰਦ ਹੋ ਸਕਦੇ ਨੇ ਇਸ ਦੀ ਚਰਚਾ ਅੱਜ ਭੋਗਾਂ ਸੋਗਾਂ ਅਤੇ ਹੋਰ ਕਾਰਜਾਂ 'ਚ ਜੁੜੇ ਟਕਸਾਲੀ ਅਕਾਲੀ ਆਗੂ ਅਤੇ ਪੰਥ ਨਾਲ ਜੁੜੇ ਲੋਕ ਇੱਕ ਦੂਜੇ ਕੋਲ ਕਰ ਲਗ ਪੈਨੇ ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਨਵਾਂ ਬਣਿਆ ਅਕਾਲੀ ਦਲ ਆਪਣਾ ਹਮਖਿਆਲੀਆਂ ਨਾਲ ਜੋ ਵੱਡੇ ਪੱਧਰ ਤੇ ਰابطਾ ਕਾਇਮ ਕਰ ਰਿਹਾ ਉੱਚ ਕਿੰਨਾ ਕੁ ਸਫਲ ਹੁੰਦਾ ਇਸ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਬਣ ਜਾਣ ਸੰਬੰਧੀ ਪੁੱਛੇ ਸਵਾਲ ਤੇ ਜਵਾਬ ਵਿੱਚ ਗਿਆਨੀ ਰਗਵੀਰ ਸਿੰਘ ਨੇ ਆਪਣੀ ਮਿਸਾਲ ਦਿੰਦਿਆਂ ਕਿਹਾ ਕਿ ਉਹ ਗੁਰੂ ਘਰ ਦੀ ਚਾੱਕਰੀ ਨੂੰ ਛੱਡ ਕੇ ਕਦੇ